ਭਾਰੀ ਬਾਰਿਸ਼ ਦੇ ਚੱਲਦਿਆਂ ਨੈਸ਼ਨਲ ਹਾਈਵੇ ਕਠੂਆ ਵਿਖੇ ਪੁਲ ਟੁੱਟਣ ਕਾਰਨ ਭਾਰੀ ਟ੍ਰੈਫਿਕ ਦੀ ਸਮੱਸਿਆ ਪੈਦਾ ਹੋ ਗਈ ਹੈ। ਪੰਜਾਬ ਦੇ ਆਖਰੀ ਸਟੇਸ਼ਨ ਤੇ ਸਾਰੀਆਂ ਗੱਡੀਆਂ ਰੁਕਣ ਅਤੇ ਜੰਮੂ ਕਸ਼ਮੀਰ ਵਿੱਚ ਪ੍ਰਵੇਸ਼ ਦੇ ਪੁਲਿਸ ਵੱਲੋਂ ਰੋਕ ਲਗਾਏ ਜਾਣ ਦੇ ਚੱਲਦਿਆਂ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਚੱਲਦਿਆਂ ਮਾਧੋਪੁਰ ਵਿਖੇ Traffic jam ਦੀ ਸਮੱਸਿਆ ਪੈਦਾ ਹੋ ਗਈ ਹੈ। ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ ਉਹ 4 ਦਿਨ ਤੋਂ ਇੱਥੇ ਭੁੱਖਣ ਭਾਣੇ ਬੈਠੇ ਹਨ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹਨਾਂ ਲਈ ਰੋਟੀ ਦੀ ਵਿਵਸਥਾ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜੀ ਭਾਜੀ, ਤੁਹਾਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ ਦਾ?
ਸਤਿ ਸ਼੍ਰੀ ਅਕਾਲ ਵੀਰ ਜੀ, ਆਪਾਂ ਇੱਥੇ ਡਰਾਈਵਰ ਹਾਂ ਜੀ ਤੇ ਸਾਨੂੰ ਨਾ ਥੋੜਾ ਰੋਟੀ ਪਾਣੀ ਦਾ ਬੜਾ ਇੰਤਜ਼ਾਮ ਹੈ। ਅਸੀਂ 3-4 ਦਿਨ ਹੋ ਗਏ ਅਸੀਂ ਭੁੱਖੇ ਹਾਂ ਤੇ ਆਪਣੇ ਭਰਾ ਵੀ ਬੜੇ ਬਿਲਕੁਲ ਲਾਈਨਾਂ ਲੱਗੀਆਂ ਗੱਡੀਆਂ ਦੀਆਂ, 3-4, 4-4 ਦਿਨ ਹੋ ਗਏ ਆ। ਦੇਖੋ, ਸਾਨੂੰ ਕੋਈ ਰੋਟੀ ਦਾ ਇੰਤਜ਼ਾਮ ਕੀਤਾ ਜਾਵੇ। ਮੈਂ ਫੋਨ ਵੀ ਕੀਤਾ ਸੀ ਬਾਰ ਸਾਹਿਬ ਤੇ ਉਹ ਕਹਿੰਦੇ ਕਿ ਥੋੜਾ ਕੁ ਟਾਈਮ ਲੱਗਣਾ, ਅਸੀਂ ਤਾਂ ਲੋਕਲ ਅਸੀਂ ਰੋਟੀ ਦਾ ਇੰਤਜ਼ਾਮ। ਬਸ ਸਾਨੂੰ ਇਹੀ ਦਿੱਕਤ ਆ, ਹੋਰ ਕੋਈ ਨਹੀਂ। ਬਾਕੀ ਇਹ ਕਿ ਸਾਡੀ ਗੱਡੀਆਂ ਇੱਥੋਂ ਜਿੰਨਾ ਵੀ ਜਲਦੀ ਹੋਵੇ ਤੋਂ ਕੱਢੀਆਂ ਜਾਵੇ ਤਾਂ ਅਸੀਂ ਇਹੀ ਕਹਿ ਸਕਦੇ ਹਾਂ, ਹੋਰ ਸਾਨੂੰ ਕੋਈ ਨਹੀਂ। ਸਾਨੂੰ 4-4, 5-5 ਦਿਨ ਹੋ ਗਏ।
ਭਾਜੀ, ਕਿੱਥੋਂ ਆਏ ਤੇ ਕਿੱਥੇ ਜਾਣਾ ਜੀ?
ਅਸੀਂ ਜੀ ਇਸ ਟਾਈਮ ਇੱਥੇ ਲੋਕਲ ਗੱਡੀਆਂ ਭਰੀਆਂ ਸੀ, ਸ਼੍ਰੀਨਗਰ ਜਾਣਾ ਹੈ। ਅਸੀਂ 3-4 ਦਿਨ ਹੋ ਗਏ ਆ ਸਾਨੂੰ। ਸਾਨੂੰ ਰੋਟੀ ਦਾ ਕੋਈ ਇੱਥੇ ਬੜਾ, ਰੋਟੀ ਪਾਣੀ ਦਾ ਬੜਾ ਔਖਾ ਸਾਨੂੰ, ਅੰਦਰ ਬਾਹਰ ਜਾਣ ਦਾ ਬੜਾ ਦਿੱਕਤ ਹੈ ਸਾਨੂੰ, ਬਸ ਇਹੀ ਕੀਤਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਸੁੱਖਾ ਸਿੰਘ।
ਡਰਾਈਵਰ ਜੀ?
ਹਾਂਜੀ ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਜਿਹੜੇ ਡਰਾਈਵਰ ਭਾਈਆਂ ਨੂੰ ਜਾਂ ਕੋਈ ਵੀ ਹੈ?
ਸਾਨੂੰ ਸਰ ਇਹ, ਚਲੋ ਹੁਣ ਤਾਂ ਰਸਤਾ ਤਾਂ ਵੈਸੇ ਬੰਦ ਹੈ, ਚਲੋ ਗੌਰਮੈਂਟ ਹੈ ਨਾ, ਕੀ ਕਰ ਸਕਦੇ ਹਾਂ, ਪਰ ਸਾਨੂੰ ਸਿਰਫ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਬਸ, ਹੋਰ ਸਾਨੂੰ ਕੁਛ ਨਹੀਂ।
पैदल आ रहे हैं?
क्या करें, मूड ही खराब है, बारिश का टाइम है, क्या करना क्या है हमें।
कहाँ से आ रहे हो?
ये इधर से पीछे जो क्या ढाबा है, वहाँ से पैदल आ रहे हैं।
कहाँ जाना है?
हमें जम्मू जाना है हमें।
ਉਧਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਰਸਤਾ ਸਾਫ਼ ਹੋ ਜਾਵੇਗਾ ਤਾਂ ਇਹਨਾਂ ਨੂੰ ਜਾਣ ਦਿੱਤਾ ਜਾਵੇਗਾ।
ਮਾਧੋਪੁਰ ਤੇ ਗੱਡੀਆਂ ਦਾ ਕਾਫੀ ਜਾਮ ਹੈ, ਕੀ ਕਹਿਣਾ ਉਹਦੇ ਬਾਰੇ?
ਇਹ ਮਾਧੋਪੁਰ ਜਿਸ ਤਰ੍ਹਾਂ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਕੋਈ ਮੈਸੇਜ ਆਉਂਦਾ ਤੇ ਉਸ ਹਿਸਾਬ ਦੇ ਨਾਲ ਆਪਾਂ ਫਿਰ ਜਿਹੜੀ ਟ੍ਰੈਫਿਕ ਉਹ ਛੱਡਦੇ ਹਾਂ ਤੇ ਹੈਵੀ ਗੱਡੀਆਂ ਸਾਰੀਆਂ ਹੀ ਆਪਾਂ ਲਾਈਨ ਚ ਲਾਈਆਂ ਹੋਈਆਂ ਤੇ ਜਿਹੜੀ ਛੋਟੀ ਟ੍ਰੈਫਿਕ ਉਹ ਭੇਜ ਰਹੇ।
ਹਾਂਜੀ ਸਰ, ਅਪੀਲ ਕੀ ਕਰਨਾ ਚਾਹੋਗੇ?
ਅਪੀਲ ਇਹ ਕਰਨੀ ਚਾਹਾਂਗੇ ਕਿ ਬਿਨਾਂ ਮਤਲਬ ਤੋਂ ਮਤਲਬ ਘਰ ਤੋਂ ਬਾਹਰ ਨਾ ਨਿਕਲੋ। ਬਹੁਤ ਜ਼ਿਆਦਾ ਖੱਜਲ ਖਰਾਬੀ ਹੋ ਰਹੀ ਹੈ ਪਬਲਿਕ ਦੀ। ਆਪਣੇ ਘਰ ਆਰਾਮ ਨਾਲ ਬੈਠੋ। ਜਿੱਦਾਂ ਹੀ ਕੋਈ ਅੱਗੋਂ ਰਸਤਾ ਕਲੀਅਰ ਹੋਏਗਾ ਤੇ ਉਸ ਤਰ੍ਹਾਂ ਪਤਾ ਲੱਗ ਜਾਣਾ ਤੁਹਾਨੂੰ ਤੇ ਫੇਰ ਹੀ ਘਰੋਂ ਨਿਕਲਣਾ ਚਾਹੀਦਾ, ਨਹੀਂ ਤੇ ਆਪਣੇ ਘਰ ਆਰਾਮ ਨਾਲ ਬੈਠਣਾ ਚਾਹੀਦਾ।